ਲਓ, ਇਹنوں کہندے ਸਮੋਸੇ।
ਇਟਲੀ ਵਿੱਚ ਸਮੋਸੇ।
ਇਟਲੀ ਵਿੱਚ ਸਮੋਸੇ। ਤੇ ਇੱਧਰ ਆਪਣੇ ਚਿੱਟੇ ਛੋਲੇ ਤਿਆਰ ਹੋ ਰਹੇ ਆ ਤੇ ਇੱਧਰ ਆਪਣੇ ਸਮੋਸੇ ਫਰਾਈ ਹੋ ਰਹੇ ਆ ਤੇ ਆਹ ਆਪਾਂ ਸੈਂਪਲ ਚੈੱਕ ਕਰ ਲਿਆ ਤੇ ਕਹਿੰਦੇ ਓਕੇ ਰਿਪੋਰਟ ਆ।
ਗੁੱਡ।
ਤੇ ਇਹ ਸਾਡੇ ਵਿਪਨ ਉਸਤਾਦ ਜੀ ਤੇ ਇੱਧਰ ਉਹੀ ਤੁਹਾਡਾ ਯਾਰ ਦੋਸਤ ਆਕਾਸ਼ ਚਿੱਟੀ ਵਾਲਾ ਜਲੰਧਰੋਂ।
ਹਲਵਾਈ ਸਾਡਾ।
ਇਹ ਹਲਵਾਈ ਸਾਡਾ ਮੇਨ ਆ ਤੇ ਇੱਧਰ ਸਮੋਸੇ ਪਏ ਆ ਤੇ ਆਹ ਕੰਮ ਚੱਲ ਰਿਹਾ ਇੱਥੇ। ਲਾਹੌਰੀ ਦਾ ਅੱਜ ਰੋਜ਼ਾ ਖੁੱਲ੍ਹਣਾ ਆ ਤੇ ਲਾਹੌਰੀ ਨੇ ਆਪਣੀਆਂ ਮਿੱਠਾ ਜਿਹੜਾ ਸਮਾਨ ਹੁੰਦਾ, ਜਿੱਦਾਂ ਵੀ ਰੋਜ਼ਾ ਖੋਲ੍ਹਦੇ, ਉਹ ਸਮਾਨ ਤਿਆਰ ਕਰ ਲਿਆ। ਹੁਣ ਇਹਦਾ ਵੀ ਇਹਨਾਂ ਨੇ ਬਣਾਉਣਾ, ਉਹ ਸੈਲਡ ਬਣਾਉਣਾ, ਕਰੀਮ ਸੈਲਡ ਬਣੂਗਾ ਇਹਦਾ। ਸਟ੍ਰਾਬੇਰੀ ਆ ਆਪਣੀ, ਕਿਸ਼ਮਿਸ਼ ਹੈਗੀ ਆ, ਸੇਬ ਹੈਗੇ ਆ ਤੇ ਕੇਲੇ ਹੈਗੇ ਆ ਤੇ ਆਹ ਆਪਣਾ ਡਰਾਈ ਫਰੂਟਸ ਹੈਗਾ। ਸਮਾਨ ਸਾਰਾ ਓਕੇ ਰਿਪੋਰਟ ਆ ਵੀ। ਗੁੱਡ। ਤੇ ਸਮੋਸੇ ਦਾ ਥੋੜ੍ਹਾ ਅਸੀਂ ਪੰਗਾ ਲੈ ਲਿਆ। ਇਹ ਸਮੋਸੇ ਅਸੀਂ ਤਿਆਰ ਕਰ ਕੇ ਰੱਖ ਲਏ ਸੀਗੇ ਤੇ ਹੁਣ ਇਹ ਵਿਚਾਰੇ ਆਪਸ 'ਚ ਹੈਗੇ ਜੁੜ ਗਏ ਆ। ਤੇ ਕਾਸ਼ਾ ਵੀ ਹੁਣ ਪਿਆਰ ਨਾਲ ਖੋਲ੍ਹਦਾ ਪਿਆ ਵੀ ਤੇ ਕੰਮ ਨਾ ਖਰਾਬ ਹੋ ਜਾਏ ਕਿਤੇ। ਥੋੜ੍ਹਾ ਜਿਹਾ ਨੁਕਸਾਨ ਹੁੰਦਾ ਵੈਸੇ, ਹੈ ਨਾ? ਓਕੇ।
ਇੰਨਾ ਕੁ।
ਇੰਨਾ ਕੁ ਅਸੀਂ ਚਲਾ ਦਿਆਂਗੇ। ਕਿੱਦਾਂ ਵੀ ਵਿਪਨ, ਦੇ ਇਹਨੂੰ ਜਰਾ ਛੇੜਾ ਦੇ ਤੇ ਕੀ ਕਹਿੰਦੇ ਆ। ਹਾਂ ਹਾਂ, ਓਕੇ, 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 ਓਕੇ। ਆ ਗਿਆ ਵੀ ਛੋਟਾ ਆਕਾਸ਼, ਇਹਨੂੰ ਕਹਿੰਦੇ ਛੋਟਾ ਆਕਾਸ਼।
ਇਹ ਆਇਆ ਹੁਣ ਮੈਦਾਨ 'ਚ।
ਇਹ ਆਇਆ ਹੁਣ, ਮੂੰਹ ਮਾ ਧੋਤਾ, ਸੁੱਤਾ ਸੀਗਾ।
ਮੂੰਹ ਤਾਂ ਧੋਤਾ ਹੀ ਨਹੀਂ।
ਮਾਰ ਵੀ ਇਹਦਾ ਪਲਟਾ।
ਲਾਹੌਰੀ ਨੇ ਸਾਨੇ।
ਹਾਂ ਵਿਪਨ, ਕਿੱਦਾਂ ਕੀ ਆ?
ਆ ਸਮੋਸੇ ਗਰਮਾ ਗਰਮ ਏ।
ਅੱਛਾ।
ਆ ਸਮੋਸੇ ਗਰਮਾ ਗਰਮ ਏ।
ਇਟਲੀ 'ਚ?
ਕਾਹਦੀ ਸ਼ਰਮ ਏ।
ਇਟਲੀ 'ਚ।
ਇਟਲੀ 'ਚ ਕਾਹਦੀ ਸ਼ਰਮ ਏ? ਸਮੋਸੇ ਗਰਮਾ ਗਰਮ ਏ।
ਕਿਆ ਬਾਤ ਹੈ, ਵੈਰੀ ਗੁੱਡ। ਇਹ ਲਾਹੌਰੀ ਕਹਿੰਦਾ ਵੀ ਮੈਨੂੰ ਪਤਾ ਸੀ ਇੰਜ ਹੋ ਜਾਣਾ ਤੇ ਹੁਣ ਇੰਜ ਕਿੱਦਾਂ ਕਰੀਏ। ਹੁਣ ਥੋੜ੍ਹੀ ਮੁਰੰਮਤ ਕਰਨੀ ਪੈ ਰਹੀ ਆ। ਚਲੋ ਕੋਈ ਗੱਲ ਨਹੀਂ, ਕਰ ਲੈਣੀ ਮੁਰੰਮਤ ਫੇਰ ਵੀ।
ਬਾਬਾ, ਪੜੇ ਆਪਣੀ ਵੀਡੀਓ ਅਪਲੋਡ ਕਰ ਦੀ, ਕਰੀਮ ਚਾਟ ਦੀ।
ਬਿਲਕੁਲ ਜੀ ਬਿਲਕੁਲ, ਬਿਲਕੁਲ ਕਰੀਮ ਚਾਟ ਦੀ ਵੀਡੀਓ ਬਿਲਕੁਲ ਪੂਰੀ ਬਣੂਗੀ ਭਾ।
ਇੱਕ ਹੋਰ ਪਾ ਦੇ।
ਲੈ ਵੀ ਲਾਹੌਰੀ ਵੀ ਆ ਗਿਆ ਹੁਣ। ਲਾਹੌਰੀ ਹੁਣ ਕਰੂਗਾ ਫਰੂਟ ਚਾਟ ਦੀ ਤਿਆਰੀ, ਕਰੀਮ ਸੈਲਡ ਬਣੂਗਾ ਇਹਦਾ। ਇਹ ਆ ਗਿਆ ਲਾਹੌਰੀ ਹੁਣ, ਇਹਦਾ ਹੈਗਾ ਰੋਜ਼ਾ ਤੇ ਇਹਨੇ ਆਪਣਾ ਸਮਾਨ ਤਿਆਰ ਕਰ ਲਿਆ ਤੇ ਬੰਦੇ ਬਾਕੀ ਦੋ ਉੱਧਰ ਲਾਏ ਹੋਏ ਅਸੀਂ। ਇਹ ਆ ਗਿਆ ਜੀ, ਦਹੀਂ ਆਪਣਾ ਆ ਗਿਆ ਪਹਿਲਾਂ। ਕਰੀਮ ਸਲਾਦ ਦੀ ਜਿਹੜੀ ਆ ਤਿਆਰੀ ਸ਼ੁਰੂ ਹੋ ਗਈ ਆ।
ਕੁਛ ਛੱਡਣਾ ਕੁਛ? ਕੀ? ਛੱਡਣਾ ਕੁਛ?
ਓਕੇ। ਇਹ ਕੀ ਚੀਜ਼ ਚੱਲ ਰਹੀ?
ਕਰੀਮ।
ਇਹ ਜੀ ਕਰੀਮ ਆ ਗਈ ਆ। ਇਹ ਚੱਲੂ ਕਰੀਮ।
ਉਹ ਦਹੀਂ ਦੀਆਂ ਛੱਲਾਂ ਕਹਿੰਦੇ ਮਮਾ।
ਚੀਨੀ, ਚੀਨੀ, ਖੰਡ। ਲਓ ਵੀ ਸਮਾਨ ਹੁਣ ਵਿੱਚ ਪੈਣਾ ਸ਼ੁਰੂ ਹੋ ਗਿਆ। ਪਹਿਲਾਂ ਆ ਗਿਆ ਸੇਬ। ਓਕੇ।
ਸਮੋਸਿਆਂ ਦੇ ਨਾਲ ਨਾਲ ਤੇ ਅੱਜ ਚੱਲਣੀ ਆ ਨਾਲ ਫਰੂਟ ਚਾਟ।
ਸ਼ਕਰਕੰਦੀ ਹੈ।
ਕੋਈ ਗੱਲ ਨਹੀਂ, ਉਹ ਵੀ ਆ ਜਾਊਗੀ। ਥੋੜ੍ਹੀਆਂ ਆਈਟਮਾਂ ਦੇਖ ਤਾਂ, ਪੂਰੀਆਂ ਆਈਟਮਾਂ ਸਾਰੀਆਂ ਵਿੱਚ ਦੇਖ।
ਕਿੱਥੋਂ ਮਿਲਦੀ?
ਆਹ ਆ ਗਈ ਆ ਵੀ ਹੁਣ ਸਟ੍ਰਾਬੇਰੀ।
ਐਨੇ ਕਰਨੀ ਵਿੱਚੋਂ।
ਕਰੋ ਗੱਲ ਵੀ ਕਰੋ ਤੇ ਚੈੱਕ। ਸਾਡਾ ਬਰਨਾਲੇ ਵਾਲਾ ਮੁੰਡਾ ਵੀ ਆ ਗਿਆ, ਸਭ ਤੋਂ ਵਧੀਆ ਚੀਜ਼। ਤੇ ਬਾਕੀ ਵੀ ਚੀਜ਼ਾਂ ਘੈਂਟ ਘੈਂਟ ਵਿੱਚ ਪੈ ਗਈਆਂ ਸਾਰੀਆਂ।
ਇਹਨੂੰ ਡਰਾਈ ਫਰੂਟ ਕਹਿੰਦੇ।
ਲੈ ਵੀ, ਕੀ ਬਾਤ ਹੈ।
ਉਹ ਜਿਹੜੀ ਲਾਹੌਰ ਦੀ ਮੈਂ ਵੀਡੀਓ ਕੋਲ ਲਿਖੀ ਤੈਨੂੰ ਰਾਤੀ 11:30।
ਆਹ ਮੈਂ ਵੇਖੀ ਆ।
ਉਨੀ ਭੀੜ ਆਈ ਸੀ ਉਹ ਬਿਸਮਿੱਲਾ ਦੀ ਬਰਕਤ ਹੋ ਗਿਆ।
ਕਹਿੰਦਾ ਮੈਂ ਸਾਰੇ।
ਇਹ ਬਚੇ ਕੁਚੇ ਮਾਲ ਦੀ ਬਣ ਰਹੀ ਹੈ ਮਟਰੀ ਐ। ਓਕੇ।
ਚਲੋ, ਕੁਛ ਤਾਂ ਨਹੀਂ ਖਾਣਾ।
ਬੜਾ ਕੁਛ ਆ ਯਾਰ ਲਾਹੌਰੀ, ਬਹੁਤ ਕੁਛ ਆਈਟਮਾਂ ਯਾਰ ਤਿਆਰ ਕਰ ਲਈਆਂ ਤੁਸੀਂ, ਵਾਧੂ ਸਮਾਨ।
ਸਮਾਨ ਸਮੂਨ ਲੈਣ ਦਾ, ਸਮੋਸੇ ਨਹੀਂ ਆਏ ਸਾਡੇ ਕੋਲ।
ਓਕੇ, ਸਾਰਾ ਕੁਝ ਤਿਆਰ ਬਰ ਤਿਆਰ ਆ। ਲੈ ਕਿੱਦਾਂ ਤਿਆਰ ਬੈਠੇ ਆ ਖਾਣ ਉਡੀਕਣ ਦੇ ਵੀ ਕਿਹੜੇ ਵੇਲੇ ਸਮਾਨ ਤਿਆਰ ਹੋਵੇ ਤੇ ਕਿਹੜੇ ਵੇਲੇ ਖਾਣ ਬੈਠੀਏ।
ਸਾਨੂੰ ਲਿਆਉਣ ਲਓ ਜੀ।
ਹਾਂ, ਬਲੌਗ 'ਚ ਹੈਗੇ ਤੁਸੀਂ। ਆ ਪਾਇਓ ਯਾਰ ਇਹਦੇ ਵਿੱਚ ਵੀ, ਖਾਓ ਫਿਰ ਸਾਰੇ ਜਣੇ। ਲੈ ਵੀ ਮਟਰੀ ਵੀ ਕੱਢ ਹੀ ਛੱਡੀ ਮੁੰਡਿਆਂ ਨੇ ਹੌਲੀ ਹੌਲੀ ਪੰਗੇ ਪੁੰਗੇ ਕਰਕੇ ਨਾ। ਓਕੇ, ਚਾਟ ਵਾਲਾ ਕੰਮ ਤਾਂ ਮੁੰਡਿਆਂ ਨੇ ਨਿਬੇੜ ਲਿਆ ਤੇ ਹੁਣ ਆ ਗਈ ਸਮੋਸਿਆਂ ਦੀ ਵਾਰੀ। ਕਿਉਂ ਵੀ ਆਕਾਸ਼ ਸਿੰਘ? ਇਹ ਹੈਗਾ ਸਮੋਸਾ ਤੇ ਸਮੋਸੇ ਤੇ ਪਾਉਣੇ ਆ ਚਣਾ। ਓਕੇ ਵੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀ।